ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਲੈ ਜੱਸੂ ਨੂੰ ਕਹਿ ਦਾਂ ਵੀ ਡਾਕਟਰ ਕਹਿ ਕੇ ਗਿਆ ਸੀ ਆ ਦਵਾਈ ਦੇ ਕੇ ਗਿਆ, ਦਵਾਈ ਦੇ ਦੇ। ਓਏ ਆ ਗਈ ਕੁੜੀਏ ਤੂੰ? ਉਹ ਪੁੱਤ ਮੈਂ ਤਾਂ ਤੇਰੀ ਵੇਟ ਕਰੀ ਜਾਂਦਾ ਸੀਗਾ, ਕਿੰਨੇ ਚਿਰ ਦਾ ਉਡੀਕੀ ਜਾਂਦਾ ਸੀਗਾ, ਇੰਨਾ ਟਾਈਮ ਲਾਈ ਤੂੰ।
ਹਾਂਜੀ ਚਾਚਾ ਜੀ। ਓਹੋ ਚਾਚਾ ਜੀ, ਤੁਸੀਂ ਤਾਂ ਐਵੇਂ ਹੀ ਫਿਕਰ ਕਰਦੇ ਰਹਿੰਦੇ ਹੋ, ਹੁਣ ਤਾਂ ਮੈਂ ਵੱਡੀ ਹੋ ਗਈ।
ਓਏ ਪੁੱਤ, ਧੀਆਂ ਜਿੰਨੀਆਂ ਵੱਡੀਆਂ ਹੋ ਜਾਣ, ਮਾਂ ਪਿਓ ਨੂੰ ਤਾਂ ਛੋਟੀਆਂ ਲੱਗਦੀਆਂ ਹੁੰਦੀਆਂ।
ਨਹੀਂ ਜੀ, ਮੈਂ ਤਾਂ ਵੱਡੀ ਆ।
ਉਹ ਮੇਰੇ ਲਈ ਤਾਂ ਮੇਰਾ ਪੁੱਤ ਅੱਜ ਵੀ ਐਡਾ ਕੁ ਛੋਟਾ ਜਿਹਾ।
ਅੱਛਾ ਚਲੋ ਠੀਕ ਆ, ਜੇ ਮੈਂ ਤੁਹਾਨੂੰ ਜਵਾਕ ਲੱਗਦੀ ਆ ਨਾ ਤਾਂ ਤੁਸੀਂ ਐਂ ਕਰੋ, ਮੈਨੂੰ ਪਹਿਲਾਂ ਵਾਂਗੂ ਨਾ ਮੋਢਿਆਂ ਤੇ ਚੱਕੋ ਤੇ ਮੈਨੂੰ ਪਿੰਡ 'ਚ ਗੇੜਾ ਦਵਾ ਕੇ ਲਿਆਓ। ਲੈ ਕੇ ਜਾਓਗੇ?
ਓਏ ਚੰਗਾ ਬਾਬਾ, ਤੂੰ ਬਹੁਤ ਵੱਡੀ ਹੋ ਗਈ, ਓਡੀ ਹੋ ਗਈ।
ਦੇਖਿਆ, ਆਪਦੇ ਮੂੰਹੋਂ ਤੁਹਾਡੇ ਤੋਂ ਕਹਾ ਤਾ ਨਾ ਮੈਂ ਵੀ ਮੈਂ ਵੱਡੀ ਹੋ ਗਈ।
ਮੇਰਾ ਪੁੱਤ ਵੱਡਾ ਹੋ ਗਿਆ ਹੁਣ।
ਚਲੋ ਛੱਡੋ, ਤੁਸੀਂ ਮੈਨੂੰ ਐਂ ਦੱਸੋ, ਖਾਧਾ ਪੀਤਾ ਕੁਛ, ਰੋਟੀ ਖਾ ਲਈ ਸੀ?
ਪੁੱਤ ਮੈਂ ਰੋਟੀ ਖਾ ਲਈ ਸੀਗੀ, ਆਪਾਂ ਚਾਹ ਪੀਵਾਂਗੇ, ਤੂੰ ਚਾਹ ਬਣਾ ਲਈ ਥੋੜੀ।
ਤੇ ਜੱਸੀ ਕਿੱਥੇ ਆ?
ਜੱਸੀ ਦਾ ਪੁੱਤ ਜੇ ਕਾਲਜ ਵਿੱਚੋਂ ਆਇਆ ਨਹੀਂਗਾ, ਕੋਈ ਕੰਮ ਸੀਗਾ?
ਕੰਮ ਤਾਂ ਕੋਈ ਨਹੀਂ ਚਾਚਾ ਜੀ, ਮੈਂ ਸੋਚਿਆ ਲੱਗਦਾ ਧੋਦੀ ਵੀ ਚਾਹ ਬਣਾਦਾ।
ਓਏ ਪੁੱਤ ਸਵੇਰੇ ਕਾਲਜ ਵਗ ਜਾਂਦਾ ਹੈ, ਸਾਰਾ ਦਿਨ ਕਾਲਜ ਵਿੱਚ ਹੀ ਫਿਰਦਾ ਰਹਿੰਦਾ ਹੈ। ਪਤਾ ਨਹੀਂ ਪੜ੍ਹਦਾ, ਪਤਾ ਨਹੀਂ ਕੀ ਕਰਦਾ, ਮੈਂ ਤਾਂ ਸਮਝੋਂ ਬਾਹਰ ਹੈ। ਆਪਣੀ ਚਾਹ ਬਣਾ ਲੈ, ਜਦੋਂ ਉਹ ਆ ਗਿਆ ਆਪਣੀ ਚਾਹ ਆਪੇ ਬਣਾ ਲੂਗਾ।
ਲੱਗਦਾ ਤਾਂ ਹੈ ਨਹੀਂ ਚਾਚਾ ਜੀ ਵੈਸੇ ਉਹ ਪੜ੍ਹਨ ਵਾਲਾ, ਐਵੇਂ ਹੀ ਗੇੜੇ ਕੱਢਦਾ ਰਹਿੰਦਾ ਹੋਊ। ਨਾਲੇ ਤੁਸੀਂ ਜੱਸੀ ਵੀਰੇ ਦੇ ਵਿਆਹ ਬਾਰੇ ਨਹੀਂ ਕੁਛ ਸੋਚਿਆ?
ਉਹ ਵਿਆਹ ਕਿੱਥੇ ਕਰਵਾਉਂਦਾ ਉਹਨੇ, ਕਿਹੜਾ ਡੋਲਾ ਕਰਵਾਉਣਾ ਪੁੱਤ, ਕਿੱਥੇ ਮੰਨਦਾ ਵਿਆਹ ਵਾਸਤੇ ਉਹ?
ਕਿਉਂ, ਮੰਨਦਾ ਕਿਉਂ ਨਹੀਂ?
ਨਾ ਨਾ, ਉਹ ਨਹੀਂ ਮੰਨਦਾ, ਜਵਾਬ ਦਿੰਦਾ ਪੜ੍ਹਨਾ ਮੈਂ, ਐਂ ਕਰਨਾ ਮੈਂ, ਜੇ ਕਰਨਾ ਵੇ ਕਰਨਾ, ਸਗੋਂ ਘਰੇ ਸੌਖਾ ਹੋ ਜੇ ਵਿਆਹ ਕਰਵਾ ਲੇ।
ਚੱਲ ਕੋਈ ਨਹੀਂ ਚਾਚਾ ਜੀ, ਮੈਂ ਕਰੂੰਗੀ ਗੱਲ ਫਿਰ ਵੀਰੇ ਨਾਲ।
ਬਸ ਠੀਕ ਹੈ, ਕਰ ਲੈ ਪੁੱਤ।
ਚੱਲ ਮੈਂ ਬਣਾਉਣੀ ਆ ਚਾਹ।
ਚੱਲ ਠੀਕ ਹੈ। ਲੈ ਕੱਲ ਦੀਆਂ ਗੱਲਾਂ ਨੇ ਗੀਆਂ, ਛੋਟੀ ਜਿਹੀ ਹੁੰਦੀ ਸੀ, ਕਿੱਡੀ ਵੱਡੀ ਹੋ ਗਈ। ਜੇ ਬਾਈ ਹੁੰਦਾ ਤਾਂ ਉਹਨੇ ਬੜੇ ਸ਼ੌਕ ਨਾਲ ਵਿਆਹ ਕਰਨਾ ਸੀਗਾ। ਚਲੋ ਕੋਈ ਗੱਲ ਨਹੀਂ, ਹੁਣ ਬਾਈ ਵਾਲੇ ਫਰਜ਼ ਮੈਂ ਨਿਭਾਊਂਗਾ, ਬਾਕੀ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਹੈ, ਹੁੰਦਾ ਤਾਂ ਉਹੀ ਹੈ।
ਕਮਲਾ ਚਾ ਹਲੇ ਵੀ ਮੇਰੀ ਉਡੀਕ ਕਰ ਰਿਹਾ। ਸੱਚੀ ਬਹੁਤ ਪਿਆਰ ਕਰਦਾ ਮੈਨੂੰ। ਜਿਵੇਂ ਮੈਂ ਉਹ ਤੋਂ ਇੰਨੀ ਦੂਰ ਗਈ ਸੀ, ਉਹ ਕਿਸੇ ਨੂੰ ਪਿਆਰ ਵੀ ਕਰ ਸਕਦਾ ਸੀ ਤੇ ਕਿਸੇ ਨਾਲ ਵਿਆਹ ਵੀ ਕਰਾ ਸਕਦਾ ਸੀ, ਪਰ ਨਹੀਂ, ਉਹਨੇ ਇਦਾਂ ਦਾ ਕੁਝ ਨਹੀਂ ਕੀਤਾ। ਚੱਲ ਹੁਣ ਤਾਂ ਮੈਂ ਵਾਪਸ ਆ ਗਈ ਨਾ, ਹੁਣ ਮੈਂ ਉਹਨੂੰ ਕਿਤੇ ਛੱਡ ਕੇ ਨਹੀਂ ਜਾਣਾ ਤੇ ਹੁਣ ਅਸੀਂ ਮਿਲ ਕੇ ਨਾ ਦੋਨੇ ਆਪਦੇ ਸੁਪਨੇ ਪੂਰੇ ਕਰਾਂਗੇ।
ਲੈ ਓਏ, ਅੱਜ ਦਾ ਬਹੁਤ ਟਾਈਮ ਬਾਅਦ ਦਰਸ਼ਨ ਮੇਲੇ ਹੋਏ ਕਹਿੰਦੇ। ਅੱਜ ਤਾਂ ਸੱਚੀ ਦਿਲ ਉੱਟੂ ਉੱਟੂ ਜਿਹੀ ਕਰੀ ਜਾਂਦਾ ਗਾ। ਇੱਕ ਗੇੜਾ ਤਾਂ ਯਾਰ ਦੀ ਗਲੀ 'ਚ ਮਾਰਨਾ ਬਣਦਾ, ਕਿੰਨੇ ਟਾਈਮ ਬਾਅਦ ਦੀਦਾਰ ਹੋਇਆ। ਚਲੋ ਕਾਲਿਆ, ਮੈਂ ਤਾਂ ਇਹਨੂੰ ਦੇਖਣ ਆਇਆ ਸੀ, ਇਹ ਤਾਂ ਨਜ਼ਰ ਹੀ ਨਹੀਂ ਆ ਰਹੀ ਹੈਗੀ ਕਿਤੇ। ਮੈਂ ਤਾਂ ਸੋਚਿਆ ਸੀ ਚੱਲ ਸੋਹਣਿਆਂ ਦੇ ਦਰਸ਼ਨ ਹੀ ਕਰ ਆਵਾਂਗੇ।
ਹਾਏ, ਇਹ ਤਾਂ ਕਾਲਾ ਲੱਗਦਾ ਹੈ। ਮੇਰੇ ਘਰ ਮੂਹਰੇ ਖੜਾ ਗੱਲ ਹੈ। ਪੱਕਾ ਮੈਨੂੰ ਮਿਲਣਾ ਇਹੋ। ਇਹ ਨਾ ਬਦਲਿਆ, ਅੱਜ ਵੀ ਇਹਦੀਆਂ ਉਹੀ ਗੱਲਾਂ ਨੇਗੀਆਂ। ਘੱਟੋ ਘੱਟ ਬੰਦਾ ਫੋਨ ਲਾ ਕੇ ਤਾਂ ਪੁੱਛ ਲੈ ਵੀ ਮੈਂ ਘਰੇ ਹੈਗੀ ਆ ਕਿ ਨਾ। ਚੱਲ ਜਾ ਕੇ ਪੁੱਛਦੀ ਆ।
ਅੱਛਾ ਤੂੰ ਆ ਗਈ, ਮੈਂ ਤਾਂ ਡਰ ਹੀ ਗਿਆ ਸੀਗਾ।
ਕੀ ਮੇਰੇ ਘਰ ਅੱਗੇ ਝਾਤੀਆਂ ਮਾਰੀ ਜਾਂਦਾ ਗਾ?
ਉਹ ਮੈਂ ਤਾਂ ਤੈਨੂੰ ਅੰਦਰ ਦੇਖੀ ਜਾਂਦਾ ਗਾ, ਤੂੰ ਬਾਹਰ ਫਿਰਦੀ ਆ। ਮਿਲਣ ਆਇਆ ਸੀ ਤੈਨੂੰ।
ਆਪ ਤਾਂ ਤੂੰ ਛਿੱਤਰ ਖਾਣੇ ਖਾਣੇ ਨੇ, ਨਾਲ ਮੇਰੇ ਵੀ ਪਵਾਏਂਗਾ ਨਾ। ਜੇ ਮਿਲਣਾ ਸੀ ਮੈਨੂੰ ਫੋਨ ਕਰ ਲੈਂਦਾ ਇੱਕ ਵਾਰੀ।
ਉਹ ਮੇਰੇ ਤਾਂ ਯਾਦ ਹੀ ਨਹੀਂ ਰਿਹਾ। ਨਾਲੇ ਕੀ ਕਰਦਾ ਕਮਲੀਏ, 2-3 ਸਾਲ ਬਾਅਦੋਂ ਮਿਲੀ ਆ। ਮੇਰੇ ਤਾਂ ਸੱਚੀ ਹੁਣ ਤੇਰਾ ਮੂੰਹ ਦੇਖੇ ਬਿਨਾਂ ਜੀ ਨਹੀਂ ਲੱਗਦਾ ਹੈਗਾ।
ਰਮਨ, ਇਹ ਰਮਨ ਕਿਹਦੇ ਨਾਲ ਗੱਲਾਂ ਮਾਰੀ ਜਾਂਦੀ ਹੈ? ਪਹਿਲਾਂ ਤਾਂ ਮੁੰਡਾ ਕਦੇ ਦੇਖਿਆ ਨਹੀਂਗਾ, ਇਹ ਕੌਣ ਹੈ? ਚੱਲ ਰਮਨ ਨੂੰ ਘਰੇ ਆ ਜਾਣ ਦੇ, ਉਦੋਂ ਪੁੱਛਦਾ ਵੀ ਕੌਣ ਆ ਮੁੰਡਾ।
ਚੱਲ ਠੀਕ ਆ, ਤੂੰ ਵੀ ਆਪਦੇ ਘਰੇ ਵਗ ਜਾ, ਨਾਲੇ ਮੈਨੂੰ ਵੀ ਜਾਣ ਦੇ।
ਉਹ ਕੀ ਕਾਹਲੀ ਰਹਿੰਦੀ ਆ ਯਾਰ ਤੈਨੂੰ ਮੇਰੇ ਤੋਂ ਦੂਰ ਹੋਣ ਦੀ? ਨਾਲੇ ਕਿੰਨੇ ਟਾਈਮ ਬਾਅਦ ਤੂੰ ਮਿਲੀ ਆ ਮੈਨੂੰ।
ਗੱਲ ਦੂਰ ਹੋਣ ਦੀ ਨਹੀਂ ਹੈਗੀ, ਸਾਹਮਣੇ ਮੇਰਾ ਘਰ ਆ, ਜੇ ਐਵੇਂ ਕਿਸੇ ਨੇ ਦੇਖ ਲਿਆ ਨਾ ਸਿਆਪਾ ਖੜਾ ਹੋ ਜਾਊਗਾ, ਸਮਝਿਆ ਕਰ ਤੂੰ।
ਚੱਲ ਠੀਕ ਆ, ਚਲੀ ਜਾ, ਪਰ ਐਂ ਦੱਸ ਕਦੋਂ ਮਿਲਣਾ ਆਏਗੀ ਮੈਨੂੰ?
ਇਹ ਸਾਰੀ ਗੱਲ ਨਾ ਆਪਾਂ ਫੋਨ ਤੇ ਕਰ ਲਾਂਗੇ, ਫੋਨ ਤੇ ਦੱਸ ਦੂੰਗੀ।
ਕੋਈ ਨਾ, ਚਲ ਬਸ ਮੈਂ ਆ ਗਿਆ ਤੇਰੇ ਕੋਲੇ।
ਇਹ ਤਾਂ ਕਾਲਾ, ਇਹਨਾਂ ਦਾ ਦੁਬਾਰਾ ਮਿਲਾਪ ਹੋਣ ਲੱਗ ਗਿਆ। ਲੈ ਹੁਣ ਤਾਂ ਇਹ ਇਹਦੇ ਘਰ ਕੋਲ ਵੀ ਆਉਣ ਲੱਗ ਗਿਆ। ਆ ਰਾਮਣ ਵੀ ਇਹਦੇ ਨਾਲ ਖੜੀ ਆ। ਕੁਲਦੀਪ ਸਿੰਘ, ਤੈਨੂੰ ਹੀ ਕੁਛ ਕਰਨਾ ਪਊਗਾ, ਕਿਤੇ ਇਹ ਨਾ ਹੋਵੇ ਕਬੂਤਰੀ ਤੇਰੀ ਛਾਤਰੀ ਛੱਡ ਕੇ ਇਹਦੀ ਛਾਤਰੀ ਤੇ ਵਗ ਜੇ। ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ।
ਉਹ ਦੇਖ ਲੈ, ਆਪਣਾ ਦੁਸ਼ਮਣ ਤੁਰਿਆ ਆਉਂਦਾ ਹੈਗਾ। ਹੈਮੀ ਜਿਹਨੇ ਚਾਚੇ ਨੂੰ ਕੁਛ ਦੱਸਤਾ ਨਾ, ਸਿਆਪਾ ਖੜਾ ਕਰਵਾਏਂਗਾ ਤੂੰ। ਜਾਨੀ ਆ ਮੈਂ।
ਚੱਲ ਤੂੰ ਛੇਤੀ ਘਰ ਨੂੰ ਜਾ।
ਉਹ ਬੱਲੇ ਆਸ਼ਕਾ ਤੇਰੇ, ਕੀ ਗੱਲ, ਕਿੱਧਰ ਚਲਾ ਗਿਆ ਸੀ?
ਕੌਣ ਆ ਬਾਈ ਤੂੰ? ਪਛਾਣਿਆ ਨਹੀਂ ਹੈਗਾ ਮੈਂ।
ਕੀ ਗੱਲ, ਇੰਨੀ ਜਲਦੀ ਭੁੱਲ ਗਿਆ? ਲੱਗਦਾ ਪਛਾਣ ਕਰਾਉਣੀ ਪਊ।
ਉਹ ਕਿਤੇ ਤੂੰ ਕੁਲਦੀਪ ਤਾਂ ਨਹੀਂ ਹੈਗਾ?
ਉਹ ਹਾਂ ਬਾਈ, ਮੈਂ ਕੁਲਦੀਪ ਆ। ਮੈਨੂੰ ਤਾਂ ਐ ਤੀ ਪਛਾਣ ਕਰਾਉਣੀ ਪਊ, ਤੂੰ ਤਾਂ ਬਹੁਤ ਜਲਦੀ ਪਛਾਣ ਲਿਆ। ਮੈਨੂੰ ਦੇਖ ਕੇ ਕੁਛ ਤੈਨੂੰ ਪੁਰਾਣਾ ਤਾਂ ਜ਼ਿਆਦਾ ਆਇਆ ਹੋਊ।
ਉਹ ਬਾਈ, ਲੰਘੇ ਸਮੇਂ ਬਾਰੇ ਮੈਂ ਕੁਝ ਨਹੀਂ ਯਾਦ ਕਰਨਾ ਚਾਹੁੰਦਾ। ਉਹ ਮੇਰਾ ਬੀਤਿਆ ਕੱਲ੍ਹ ਸੀਗਾ, ਮੈਂ ਹੁਣ ਆਉਣ ਵਾਲੇ ਸਮੇਂ ਬਾਰੇ ਸੋਚਦਾ।
ਲੈ ਬਾਈ, ਬੜੀਆਂ ਉੱਚੀਆਂ ਗੱਲਾਂ ਕਰਨ ਲੱਗ ਗਿਆ। ਉਦੋਂ ਤਾਂ ਤੇਰੇ ਧਰਤੀ ਪੈਰ ਨਹੀਂ ਲੱਗਦੇ ਤੀ। ਨਾਲੇ ਇੱਧਰ ਕਿੱਧਰ ਫਿਰਦਾ? ਕਿਤੇ ਰਾਮ ਨੂੰ ਤਾਂ ਨਹੀਂ ਮਿਲਣ ਆਇਆ?
ਓਏ ਹਾਂ ਕੁਲਦੀਪ ਬਾਈ, ਉਹਨੂੰ ਹੀ ਮਿਲਣ ਆਇਆ ਸੀਗਾ। ਉਹ ਦੋ ਤਿੰਨ ਦਿਨਾਂ ਤੋਂ ਪਿੰਡ ਆਈ ਹੋਈ ਆ ਨਾ। ਨਾਲ ਇੱਕ ਗੱਲ ਹੋਰ ਆ, ਅਸੀਂ ਤਾਂ ਪਿਆਰ ਦੀ ਕਹਾਣੀ ਦੁਬਾਰੇ ਸ਼ੁਰੂ ਕਰ ਲਈ ਹੁਣ।
ਉਹ ਪਤੰਦਰਾ, ਕੀ ਕਹੀ ਜਾਨਾ? ਜੇ ਮੇਰੀ ਗੱਲ ਮੰਨਦਾ ਨਾ, ਤੂੰ ਰਾਮਨ ਤੋਂ ਦੂਰ ਹੀ ਰਹਿ। ਨਾਲ ਤੈਨੂੰ ਪਤਾ ਤਾਂ ਹੈਗਾ, ਉਹ ਤਾਂ ਤੈਨੂੰ ਛੱਡ ਕੇ ਦੂਰ ਚਲੀ ਗਈ ਸੀ, ਤੂੰ ਅਜੇ ਵੀ ਉਹਦੇ ਖਿਆਲਾਂ 'ਚ ਖੋਈ ਬੈਠਾ।
ਉਹ ਫੇਰ ਕੀ ਹੋ ਗਿਆ ਸੀਗਾ ਜੋ ਦੂਰ ਚਲੀ ਗਈ ਸੀ? ਨਾਲੇ ਉਹ ਹੁਣ ਕਿਸੇ ਹੋਰ ਨੂੰ ਤਾਂ ਨਹੀਂ ਪਿਆਰ ਕਰਦੀ। ਉਹਨੇ ਦੂਰ ਰਹਿ ਕੇ ਵੀ ਮੈਨੂੰ ਪਿਆਰ ਕੀਤਾ ਤੇ ਅੱਜ ਵੀ ਮੈਨੂੰ ਪਿਆਰ ਕਰਦੀ ਆ, ਤੇ ਹੁਣ ਮੈਂ ਉਹਦੇ ਨਾਲ ਹੀ ਰਹਿਣਾ।
ਬਾਈ, ਜਿਹੜੀ ਚੀਜ਼ ਕਦੇ ਆਪਣੀ ਹੋਈ ਨਹੀਂ ਨਾ, ਉਹਦੇ ਬਾਰੇ ਸੋਚ ਕੇ ਵੀ ਕੀ ਲੈਣਾ। ਜੇ ਤੂੰ ਮੇਰੀ ਗੱਲ ਮੰਨੇ ਨਾ, ਮੈਂ ਤੈਨੂੰ ਨਾਲੇ ਇੱਕ ਗੱਲ ਦੱਸਦਾ। ਤੈਨੂੰ ਪਤਾ ਹੀ ਆ, ਉਹਦੇ ਚਾਚੇ ਨਾਲ ਮੇਰੀ ਪੂਰੀ ਉੱਠਣੀ ਬੈਠਣੀ ਆ। ਉਹ ਕਹਿੰਦਾ ਹੁੰਦਾ ਮੈਂ ਮੇਰੀ ਰਾਵਣ ਦਾ ਰਿਸ਼ਤਾ ਤਕੜੇ ਘਰ ਕਰੂ, ਪਰ ਤੇਰੇ ਪੱਲੇ ਕੀ ਆ? ਕੁਛ ਵੀ ਨਹੀਂ। ਤੈਨੂੰ ਕੀ ਲੱਗਦਾ ਉਹ ਰਿਸ਼ਤਾ ਤੇਰੇ ਨਾਲ ਕਰ ਦੂ?
ਉਹ ਤੇਰੇ ਕਹਿਣ ਨਾਲ ਕੁਝ ਨਹੀਂ ਹੋਣ ਲੱਗਿਆ ਹੈਗਾ। ਨਾਲੇ ਮੈਂ ਤੇਰੇ ਵਰਗੇ ਦੇ ਮੂੰਹ ਵੀ ਨਹੀਂ ਲੱਗਣਾ ਚਾਹੁੰਦਾ ਹੈਗਾ। ਰਾਹ ਛੱਡ ਮੇਰਾ।
ਕੋਈ ਗੱਲ ਨਹੀਂ ਪੁੱਤ, ਤੇਰਾ ਵਹਿਮ ਤਾਂ ਮੈਂ ਰੀਝਾਂ ਨਾਲ ਦੂਰ ਕਰੂੰਗਾ। ਜਿਹੜੀ ਗੇਮ ਮੈਂ ਤੇਰੇ ਤੇ ਖੇਡਣੀ ਆ ਨਾ, ਤੈਂ ਕਦੇ ਸੋਚੀ ਵੀ ਨਹੀਂ ਹੋਣੀ।
ਰਮਨ।
ਹਾਂਜੀ ਚਾਚਾ ਜੀ।
ਕੀ ਕਰਦੀ ਸੀ ਪੁੱਤ?
ਕੁਛ ਨਹੀਂ ਚਾਚਾ ਜੀ, ਆਹ ਸ਼ਾਇਰੀ ਵਾਲੀ ਕਿਤਾਬ ਮਿਲ ਗਈ, ਸੋਚਿਆ ਮੈਂ ਪੜ੍ਹ ਲਾਂ।
ਚਲ ਵਧੀਆ ਕੀਤਾ, ਵਧੀਆ ਕੀਤਾ। ਮੈਂ ਤੇਰੇ ਨਾਲ ਗੱਲ ਕਰਨੀ ਸੀ ਪੁੱਤ ਇੱਕ।
ਹਾਂਜੀ ਚਾਚਾ ਜੀ, ਬੋਲੋ।
ਉਹ ਮੁੰਡਾ ਕੌਣ ਸੀ ਜਿਹੜਾ ਤੇਰੇ ਕੋਲ ਖੜਾ ਸੀਗਾ? ਮੈਂ ਤਾਂ ਪਹਿਲੀ ਵਾਰੀ ਦੇਖਿਆ ਉਹਨੂੰ। ਬੋਲ, ਮੈਂ ਤੈਨੂੰ ਪੁੱਛ ਰਿਹਾ ਪੁੱਤ, ਕੌਣ ਸੀ ਮੁੰਡਾ ਉਹ?
ਉਹ ਤਾਂ ਚਾਚਾ ਜੀ, ਉਹ ਚੱਕੀ ਵਾਲੇ ਅੰਕਲ ਕਾ ਘਰ ਪੁੱਛਦਾ ਸੀ ਤੇ ਮੈਂ ਫਿਰ ਉਹਨੂੰ ਕਹਿਤਾ ਵੀ ਮੈਂ ਤਾਂ ਆਪ ਹਲੇ 2 ਦਿਨ ਹੋਏ ਪਿੰਡ ਆਈ ਨੂੰ, ਮੈਨੂੰ ਨਹੀਂ ਪਤਾ।
ਚਲੋ ਉਹ ਤਾਂ ਬਹੁਤ ਵਧੀਆ ਕੀਤਾ ਤੇ ਮਦਦ ਕਰਤੀ, ਪਰ ਪੁੱਤ ਜ਼ਮਾਨਾ ਬਹੁਤ ਮਾੜਾ ਹੈਗਾ ਪੁੱਤ, ਡਰ ਲੱਗਦਾ ਹੈਗਾ, ਧਿਆਨ ਰੱਖਿਆ ਕਰੋ, ਐਵੇਂ ਐਰੇ ਗੈਰੇ ਕੋਲ ਨਾ ਖੜਿਆ ਕਰੋ।
ਓਹੋ ਚਾਚਾ ਜੀ, ਤੁਸੀਂ ਤਾਂ ਐਵੇਂ ਹੀ ਫਿਕਰ ਕਰੀ ਜਾਂਦੇ ਹੋ। ਕੋਈ ਨਹੀਂ, ਵਿਆਹ ਤੇ ਪੂਰਾ ਖਰਚਾ ਕਰਾ ਕੇ ਜਾਊਂਗੀ, ਐਂ ਨਹੀਂ ਜਾਂਦੀ ਹੈਗੀ।
ਉਹ ਪੁੱਤ ਸਾਰਾ ਕੁਝ ਤੇਰਾ ਹੈ, ਰੱਜ ਕੇ ਖਰਚਾ ਕਰਾਂਗੇ। ਨਾਲੇ ਕੱਲ ਨੂੰ ਮੇਰੀ ਧੀ ਐ ਨਾ ਕਹਦੇ ਵੀ ਚਾਚੇ ਨੇ ਮੇਰੇ ਤੇ ਕੁਝ ਖਰਚਾ ਨਹੀਂ ਕੀਤਾ।
ਚਾਚਾ ਜੀ, ਮੈਂ ਤੁਹਾਨੂੰ ਕੋਈ ਨਹੀਂ ਲਾਂਭਾ ਆਉਣ ਦਿੰਦੀ ਹੈਗੀ। ਨਾਲੇ ਮੈਨੂੰ ਇਹ ਵੀ ਪਤਾ ਹੈ ਵੀ ਤੁਸੀਂ ਮੇਰਾ ਵਿਆਹ ਨਾ ਵਧੀਆ ਹੀ ਕਰੋਗੇ। ਨਾਲੇ ਅੱਜ ਤੱਕ ਤੁਸੀਂ ਮੈਨੂੰ ਮਾਪਿਆਂ ਦੀ ਕਦੇ ਕਮੀ ਮਹਿਸੂਸ ਹੋਣ ਹੀ ਨਹੀਂ ਦਿੱਤੀ।
ਓਏ ਧੀਏ, ਤੂੰ ਤਾਂ ਐ ਗੱਲਾਂ ਕਰਦੀ ਜਿਵੇਂ ਸਵੇਰੇ ਆਨੰਦ ਕਾਰਜ ਹੁੰਦੇ ਆ ਤੇਰੇ। ਤੂੰ ਛੱਡ, ਤੂੰ ਐਂ ਦੱਸ, ਜਿਹੜੇ ਕੰਮ ਗਈ ਸੀ ਪਿੰਡ ਉਹ ਹੋ ਗਿਆ?
ਹਾਂ ਚਾਚਾ ਜੀ, ਸਬਜ਼ੀ ਤਾਂ ਮੈਂ ਲਿਆਈ, ਰਸੋਈ 'ਚ ਪਈ ਆ। ਨਾਲੇ ਮੈਂ ਚਾਚੀਆਂ ਤਾਈਆਂ ਨੂੰ ਵੀ ਮਿਲ ਆਈ।
ਚਲ ਵਧੀਆ ਕੀਤਾ ਪੁੱਤ।
ਚਾਚਾ ਜੀ, ਪਿੰਡ ਦਾ ਤਾਂ ਜਮਾਂ ਹੀ ਨਕਸ਼ਾ ਬਦਲਿਆ ਪਿਆ ਗਾ। ਤੇ ਨਾਲੇ ਇੱਕ ਗੱਲ ਹੋਰ, ਮੈਂ ਤਾਂ ਸੱਚੀ ਗਵਾਚ ਗਈ ਸੀ, ਉਹ ਮੈਨੂੰ ਤਾਂ ਮਹਿੰਦਰ ਤਾਈ ਮਿਲ ਗਈ, ਉਹ ਲੈ ਕੇ ਆਈ ਆ, ਨਹੀਂ ਮੈਂ ਤਾਂ ਗਲੀਆਂ 'ਚ ਹੀ ਰੁਲਦੀ ਫਿਰਦੀ।
ਚੱਲ ਵਧੀਆ ਕੀਤਾ ਪੁੱਤ। ਤੂੰ ਐਂ ਕਰ ਲੈ, ਤੂੰ ਦਾਲ ਸਬਜ਼ੀ ਬਣਾ ਲੈ, ਅਸੀਂ ਖੇਤ ਜਾ ਆਉਂਦੇ, ਠੀਕ ਆ? ਮੈਂ ਜੱਸੀ, ਓਏ ਜੱਸੀ।
ਓ ਹਾਂ ਬਾਪੂ।
ਉਹ ਪੁੱਤ ਗੱਲ ਸੁਣ। ਸਵੇਰ ਦੀ
ਉਹ ਕੀ ਹੋ ਗਿਆ? ਕਾਹਦਾ ਰੌਲਾ ਪਾ ਰੱਖਿਆ ਤੁਸੀਂ ਨੇ?
ਸਵੇਰ ਦੀ ਮੋਟਰ ਚੱਲੀ ਜਾਂਦੀ ਐ, ਪਾਣੀ ਛੱਡਿਆ ਹੋਇਆ, ਚੱਲ ਆਪਾਂ ਪਾਣੀ ਦੇ ਕੇ ਆਈਏ। ਐਂਦੇ ਨੇ ਆਪਣੀ ਕੁੜੀ ਰੋਟੀ ਟੁੱਕ ਬਣਾ ਲੂ ਸਾਰਾ।
ਉਹ ਭੈਣੇ, ਘਰ ਦੇ ਕੰਮ ਤੂੰ ਕਰਨ ਲੱਗੀ? ਆਹ ਦੇਖ ਲੈ, ਪਹਿਲਾਂ ਨਾ ਬਾਪੂ ਨੇ ਕੰਮ ਵਾਲੀ ਰੱਖੀ ਹੋਈ ਸੀ, ਉਹ ਸਾਰੇ ਕੰਮ ਆਪ ਹੀ ਕਰਦੀ ਸੀ।
ਲੈ ਦੱਸ, ਵਿਆਹ ਤੋਂ ਬਾਅਦ ਵੀ ਤਾਂ ਕਰਨੇ ਨੇ, ਜੇ ਹੁਣ ਕਰ ਲੂੰ ਫਿਰ ਕੀ ਹੋ ਜਾਊਗਾ?
ਨਾਲੇ ਮੈਨੂੰ ਐਂ ਦੱਸ, ਇਹਨੇ ਕੰਮ ਨਹੀਂ ਸਿੱਖਣਾ ਗਾਂ ਫਿਰ ਮੈਨੂੰ ਕਹਿਣਗੇ ਵੀ ਪਿਓ ਨੇ ਕੁਝ ਸਿਖਾ ਕੇ ਨਹੀਂ ਭੇਜੀ। ਆਹ ਪੁੱਛ ਲੈ ਜੀ।
ਉਹ ਕੋਈ ਨਾ ਬਾਪੂ, ਕੰਮ ਤਾਂ ਹੁੰਦੇ ਰਹਿਣਗੇ ਫਿਰ ਵੀ ਭੈਣ ਨੂੰ। ਚਲ ਕੋਈ ਨਾ ਫਿਰ।
ਚੱਲ ਕੋਈ ਗੱਲ ਨਹੀਂ ਪੁੱਤ, ਮਾੜਾ ਮੋਟਾ ਕੰਮ ਸਿੱਖਣਾ ਵੀ ਚਾਹੀਦਾ।
ਹਾਂ ਹਾਂ, ਚਲੋ ਤਾਂ ਬਾਪੂ ਮੈਂ ਮੰਨਦਾ।
ਹਨਾ? ਤੇ ਤੇਰੀ ਪੜ੍ਹਾਈ ਤਾਂ ਠੀਕ ਚੱਲਦੀ ਹੈਗੀ?
ਹਾਂ, ਪੜ੍ਹਾਈ ਤਾਂ ਵਧੀਆ ਚੱਲੀ ਆ ਬਾਪੂ। ਹੋਰ ਤੈਨੂੰ ਕੀ ਲੱਗਦਾ ਮੈਂ ਉਹੀ ਧੁੱਪੇ ਮੱਚ ਕੇ ਆਇਆ ਨਾ?
ਆਹ ਦੇਖ ਲੈ, ਇੰਨਾ ਸੋਹਣਾ ਪੜ੍ਹਦੀ ਹੈ ਕੁੜੀ, ਹਰ ਵਾਰੀ ਇਹਦੇ 90% ਨੰਬਰ ਆਉਂਦੇ ਹੈਗੇ।
ਉਹ ਬਾਪੂ, ਪੜ੍ਹਦਾ ਤਾਂ ਮੈਂ ਵੀ ਵਧੀਆ, ਤੂੰ ਐਤਕੀ ਦੇਖੀ ਜਾਈਂ, 60-70% ਤਾਂ ਲੈ ਜਾਊਂਗਾ ਮੈਂ।
ਬਸ।
ਹੋਰ ਕਿਉਂਕਿ ਮੈਨੂੰ ਪਤਾ ਮੈਂ ਇੰਨਾ ਕੀ ਪੜ੍ਹਦਾ ਵੀ ਇੰਨੇ ਕੁ ਤਾਂ ਲੈ ਜੂ ਮੈਂ।
ਆਹ ਦੇਖ ਲੈ, ਆਹ ਦੇਖ ਲੈ ਤੇਰਾ ਲਾਡਲਾ ਭਾਈ 60-70% ਲੈ ਕੇ ਜਾਊਗਾ, ਦੇਖ ਲੈ। ਹਨਾ?
ਹੋਰ ਫਿਰ ਮੈਨੂੰ ਆਪਣੇ ਤੋਂ ਇੰਨੀ ਕੀ ਉਮੀਦ ਆ?
ਇੰਨੇ ਕੁ ਤਾਂ ਉਹੀ ਆ ਜਾਂਦੇ ਨੇ।
ਐ ਤਾਂ
ਲੈ ਬੰਦਾ ਪੜ੍ਹੇ ਫੇਰ ਹੀ ਆਉਣਗੇ, ਮੁੰਡਿਆਂ ਦਾ ਤੈਨੂੰ ਪਤਾ ਤਾਂ ਹੈਗਾ ਸਾਡੇ ਵਰਗਿਆਂ ਦਾ।
ਉਹ ਜੇ ਬੁੱਢਾ ਮੈਂ ਪੇਪਰ ਦੇਦਾ, 60-70 ਤਾਂ ਮੈਂ ਵੀ ਲੈ ਜੂਗਾ।
ਉਹ ਬਾਪੂ ਤੂੰ ਉਹੀ ਗੱਲਾਂ ਤੇਰੀਆਂ, ਪਹਿਲਾ ਟਾਈਮ ਹੋਰ ਸੀ, ਹੁਣ ਹੋਰ ਆ।
ਗੱਲਾਂ ਕਰਦਾ।
ਚੱਲ ਹੁਣ ਬਾਹਲੇ ਗੱਲਾਂ ਨਾ ਮਾਰ, ਚੱਲ ਚੱਲੀਏ ਖੇਤ। ਚੱਲ ਭੈਣੇ, ਤੂੰ ਕਰ ਲਈ ਕੰਮ।
ਹਾਂ ਚੱਲ ਪੁੱਤ, ਠੀਕ ਹੈ ਪੁੱਤ।
ਹਾਂ।
ਹਾਂ।
ਲੈ, ਸ਼ਾਇਰੀਆਂ ਤਾਂ ਮੈਂ ਬਾਅਦ 'ਚ ਹੀ ਪੜੂੰਗੀ, ਪਹਿਲਾਂ ਕਾਲੇ ਨੂੰ ਫੋਨ ਕਰਦੀ ਹਾਂ।
ਹੈਲੋ, ਹਾਂਜੀ ਜਨਾਬ, ਪਹੁੰਚ ਗਏ ਘਰੇ?
ਓਏ ਹਾਂ ਹਾਂ, ਪਹੁੰਚ ਗਿਆ ਸੀ, ਹੁਣੀ ਪਹੁੰਚਿਆਗਾ।
ਤੁਹਾਨੂੰ ਪਤਾ ਹੈ, ਅੱਜ ਆਪਾਂ ਨੂੰ ਚਾਚਾ ਜੀ ਨੇ ਵੇਖ ਲਿਆ ਸੀ ਉੱਥੇ ਖੜਿਆਂ ਨੂੰ।
ਓਏ ਅੱਛਾ, ਫਿਰ ਤੈਂ ਕੀ ਕਿਹਾ?
ਮੈਂ ਤਾਂ ਕੋਈ ਬਹਾਨਾ ਜਿਹਾ ਲਾਤਾ।
ਓਏ ਸੌਰੀ ਯਾਰ, ਸਾਰੀ ਮੇਰੀ ਇਹ ਗਲਤੀ ਹੈਗੀ।
ਤੇ ਹਾਂ ਸੱਚ, ਉਹ ਕੁਲਦੀਪ ਤਾਂ ਨਹੀਂ ਕੁਝ ਬੋਲਿਆ?
ਓਏ ਉਹ ਤਾਂ ਮੈਨੂੰ ਬਹੁਤ ਕੁਝ ਬੋਲਿਆ, ਦੱਸਦਾ ਮੈਂ ਤੈਨੂੰ ਸਾਰੀ ਗੱਲ।
ਕੀ ਕਹਿੰਦਾ ਸੀ?
ਉਹ ਨਾ ਆ ਕੇ ਮੇਰੇ ਕੋਲ ਖੜ ਗਿਆ ਤੇ ਫਿਰ।
ਬਾਹਰ ਨਾ ਗੇਟ ਖੜਕ ਗਿਆ, ਮੈਂ ਫੇਰ ਕਰਦੀ ਆ। ਆਏ ਹਾਏ, ਆ ਗਈ। ਹਾਂ, ਕੀ ਕੰਮ ਹੈ?
ਉਹ ਪੱਲਾ ਜਨਾਬ, ਰੱਜ ਕੇ ਦਰਸ਼ਨ ਤਾਂ ਕਰ ਲਈਏ ਚੰਨ ਦੇ।
ਦਰਸ਼ਨਾਂ ਨੂੰ ਛੱਡ, ਕੰਮ ਦੱਸ ਕੀ ਹੈ?
ਬੜੀਆਂ ਕਾਲੇ ਨਾਲ ਪਿਆਰ ਦੀਆਂ ਪੀਂਘਾਂ ਪਾਈਆਂ ਜਾ ਰਹੀਆਂ ਨਾ, ਸਾਡੇ ਨਾਲ ਵੀ ਦੋ ਘੜੀ ਗੱਲਾਂ ਕਰ ਲਾ। ਕਿਉਂ ਘਾਟਾ ਕੁਛ ਤੇਰਾ?
ਐਵੇਂ ਨਾ ਫਾਲਤੂ ਦੀ ਬਕਵਾਸ ਨਾ ਮਾਰ, ਤੂੰ ਕੰਮ ਦੱਸ ਕੀ ਕਰਨ ਆਇਆ ਇੱਥੇ?
ਘਰ ਕੌਣ ਆ?
ਘਰੇ ਤਾਂ ਕੋਈ ਨਹੀਂ ਹੈਗਾ।
ਫਿਰ ਤਾਂ ਬਹੁਤ ਵਧੀਆ ਗੱਲ ਆ, ਆ ਜਾ ਇਕੱਲੇ ਬੈਠ ਕੇ ਪਿਆਰ ਦੀਆਂ ਗੱਲਾਂ ਹੀ ਕਰ ਲੈਣੇ ਆਗੇ।
ਕਿਉਂ, ਤੈਨੂੰ ਮੈਂ ਵਿਹਲੀ ਲੱਗਦੀ ਆ? ਨਾਲੇ ਐਵੇਂ ਨਾ ਮੇਰੇ ਤੋਂ ਬੇਇੱਜ਼ਤੀ ਨਾ ਕਰਵਾ ਲਈ, ਕਿਤੇ ਹੋਰ ਚਪੇੜੇ ਖਾ ਲਈ।
ਓਏ ਆ ਜਾ, ਗੱਲਾਂ ਕਰ ਲੈਣੇ ਆ।
ਮੈਂ ਕਹਿੰਦੀ ਆ ਕਾਹਨੂੰ ਕਾਹਨੂੰ, ਸੁਣਦਾ ਹੀ ਨਹੀਂਗਾ। ਚੱਲ ਇੱਥੋਂ, ਬੇਵਕੂਫ ਜਾ, ਚੱਲ ਬਾਹਰ। ਜਦੋਂ ਜੀ ਕਰੂ ਰਸਤੇ 'ਚ ਰੋਕ ਲੂ, ਹੁਣ ਚੱਕ ਕੇ ਮੂੰਹ ਘਰੇ ਆ ਗਿਆ।
ਰਮਨ, ਤੂੰ ਚੰਗਾ ਨਹੀਂ ਕੀਤਾ ਜਿਹੜਾ ਮੈਨੂੰ ਘਰੋਂ ਬੇਇੱਜ਼ਤ ਕਰਕੇ ਕਰਿਆ ਆ। ਜਿਹੜਾ ਤਾਂ ਥੱਪੜ ਮਾਰਿਆ ਨਾ, ਇਹਦਾ ਬਦਲਾ ਤਾਂ ਮੈਂ ਲੈ ਕੇ ਰਹੂੰ। ਮੈਨੂੰ ਤਾਂ ਐ ਸੀ ਵੀ ਚੱਲ ਤੂੰ ਮੰਨ ਜਾਏਂਗੀ ਤਾਈਓ, ਪਰ ਹੁਣ ਨਹੀਂ। ਹੁਣ ਦੇਖੀ ਤੇਰੀ ਜ਼ਿੰਦਗੀ ਕਿਵੇਂ ਬਰਬਾਦ ਕਰਦਾ। ਸਹੀ ਕਿਹਾ, ਕਹਿੰਦਾ ਰੱਸੀ ਤੇ ਕਿੰਨੀ ਮਰਜ਼ੀ ਅੱਗ ਲਾ ਲਓ ਪਰ ਬਲ ਨਹੀਂ ਜਾਂਦਾ। ਹੁਣ ਦੇਖੀ ਤੇਰੀ ਜ਼ਿੰਦਗੀ ਦੇ ਕੀ ਰੰਗ ਤਮਾਸ਼ੇ ਦਿਖਾਉਣਾ। ਚੰਗਾ ਨਹੀਂ ਕੀਤਾ ਰਮਨ ਜਿਹੜਾ ਤੂੰ ਮੈਨੂੰ ਐਵੇਂ।
ਉਹ ਕੁਲਦੀਪ, ਕੀ ਗੱਲ ਹੋ ਗਈ? ਇੰਨੇ ਗੁੱਸੇ 'ਚ ਕਿਉਂ ਲੱਗ ਰਿਹਾ?
ਬਾਈ ਕੁਛ ਵੀ ਠੀਕ ਨਹੀਂ ਹੈਗਾ।
ਕੋਈ ਨਹੀਂ ਠੀਕ ਆ? ਉਹ ਗੱਲ ਤਾਂ ਦੱਸ, ਕੀ ਹੋ ਗਈ?
ਉਹ ਯਾਰ, ਮੈਂ ਅੱਜ ਰਮਨ ਦੇ ਘਰੇ ਗਿਆ ਸੀ, ਉਹਨੇ ਮੈਨੂੰ ਘਰੋਂ ਧੱਕੇ ਮਾਰ ਕੇ ਕੱਢਤਾ।
ਰਮਨ? ਕਿਹੜੀ ਰਮਨ ਦੀ ਗੱਲ ਕਰਦਾ? ਕੌਣ ਆ ਇਹ ਰਮਣ?
ਓਏ ਉਹੀ ਰਮਨ ਜਿਹਦੇ ਪਿੱਛੇ ਆਪਾਂ ਸਕੂਲ 'ਚ ਗੇੜੇ ਲਾਉਂਦੇ ਹੁੰਦੇ ਸੀਗੇ। ਨਾਲੇ ਹੋਰ, ਉਹਨੇ ਦੁਬਾਰਾ ਕਾਲੇ ਨੂੰ ਆਪਣਾ ਆਸ਼ਕ ਬਣਾ ਲਿਆ।
ਉਹ ਅੱਛਾ, ਉਹੀ ਰਮਨ ਯਾਰ। ਓਏ ਉਹ ਤਾਂ ਮਾਸੀ ਦੇ ਪਿੰਡ ਗਈ ਹੋਈ ਆ, ਤਾਂ ਕਰਕੇ ਪਿੰਡ 'ਚ ਦੇਖੀ ਤਾਂ ਹੈ ਨਹੀਂ।
ਉਹ ਗਈ ਸੀ, ਆ ਗਈ, 2-3 ਦਿਨ ਹੋ ਗਏ। ਹੁਣ ਕਾਲੇ ਨਾਲ ਰੰਗ ਰਲੀਆਂ ਬਣਾਉਂਦੀ ਫਿਰਦੀ ਆ ਉਹ।
ਅੱਛਾ, ਇਹ ਗੱਲ ਹੋ ਗਈ, ਫੇਰ ਪਿਆਰ ਦੀ ਪੀਂਘਾਂ ਪੈਣ ਲੱਗ ਗਈ ਆ।
ਹਾਂ ਬਾਈ, ਪਰ ਉਹਨੇ ਚੰਗਾ ਨਹੀਂ ਕੀਤਾ ਜਿਹੜਾ ਮੇਰੇ ਥੱਪੜ ਮਾਰਿਆਗਾ।
ਥੱਪੜ ਮਾਰਿਆ? ਇਹ ਕੀ ਕਹਿ ਰਿਹਾ ਤੂੰ?
ਹਾਂ ਬਾਈ। ਕੋਈ ਗੱਲ ਨਹੀਂ ਜੋਤ, ਹੁਣ ਉਹਨੇ ਮੇਰੇ ਥੱਪੜ ਮਾਰ ਕੇ ਬਲਦੀ ਅੱਗ ਤੇ ਤੇਲ ਤਾਂ ਪਾਤਾ। ਹੁਣ ਦੇਖੀ ਉਹਦੀ ਜ਼ਿੰਦਗੀ ਦਾ ਮੈਂ ਕਿਵੇਂ ਖਿਲਵਾੜ ਕਰਦਾ।
ਓਏ ਕੀ ਕਹਿ ਰਿਹਾ ਯਾਰ, ਮੈਨੂੰ ਤੇਰੀ ਗੱਲ ਦਾ ਕੋਈ ਸਮਝ ਤਾਂ ਆ ਨਹੀਂ ਰਹੀ।
ਉਹ ਮੇਰੇ ਕਹਿਣ ਦਾ ਮਤਲਬ ਇਹ ਆ, ਮੈਂ ਹੁਣ ਉਹ ਤੋਂ ਥੱਪੜ ਦਾ ਬਦਲਾ ਲੈਣਾਗਾ।
ਓਏ ਇਹ ਸਭ ਕਿਵੇਂ ਕਰੇਗਾ?
ਉਹ ਦੇਖੀ ਚੱਲ, ਮੈਨੂੰ ਕੁਲਦੀਪ ਕਹਿੰਦੇ ਨੇ, ਹੁਣ ਦੇਖੀ ਮੈਂ ਕੀ ਕਰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਹਾਂਜੀ, ਫਿਰ ਕਿੱਦਾਂ ਲੱਗੀ ਆਪਣੀ ਨਿਊ ਵੀਡੀਓ? ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਜਿਹੜੇ ਆਪਣੇ ਚੈਨਲ ਤੇ ਆਏ ਨੇ ਪਹਿਲੀ ਵਾਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘੰਟੀ ਵਾਲਾ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਜੋ ਤੁਹਾਨੂੰ ਵੀਡੀਓ ਦੀ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਜੀ ਜਿਨ੍ਹਾਂ ਨੇ ਪਿਛਲੀ ਵੀਡੀਓ ਤੋਂ ਪਹਿਲੇ 20 ਕਮੈਂਟ ਕੀਤੇ ਆ, ਉਹਨਾਂ ਦੇ ਨਾਮ ਬੋਲਣ ਲੱਗਾ: ਨਵਦੀਪ ਢਿੱਲੋਂ, ਸੁਖਵਿੰਦਰ ਸਿੰਘ ਮਾਨ, ਨਿੱਕ ਪਰਮਾਰ, ਹਰਜੋਤ ਸਿੰਘ, ਸਣੀ, ਭੋਲਾ ਸਿੰਘ, ਕਮਲਦੀਪ ਕੌਰ, ਮਹਿਕ, ਧਰਮਗੜ੍ਹ ਚੋਬਰ, Mehakdeep Singh, Jassi, Navdeep Kaur, youth desire shorts, Sonu, PB 13 Sangrur ਵਾਲੇ, ਜਗਦੀਪ, ਰਸਪ੍ਰੀਤ ਢਿੱਲੋਂ, ਰਾਜਵੀਰ ਕੌਰ, ਰੂਪ, ਸਤਿਗੁਰ ਸਿੰਘ, ਬੱਬਲ ਤੇ Harry Aulakh. ਧੰਨਵਾਦ ਜੀ ਸਾਰਿਆਂ ਦਾ। ਇਸ ਤਰ੍ਹਾਂ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ ਤਾਂ ਜੋ ਅਸੀਂ ਤੁਹਾਡਾ ਨਾਮ ਬੋਲ ਸਕੀਏ। ਬਾਕੀ ਆਪਣਾ ਫੇਸਬੁੱਕ ਤੇ ਪੇਜ ਆ ਕਾਲਾ ਡਾਇਰੈਕਟਰ, ਉਹਨੂੰ ਵੀ ਜਾ ਕੇ ਜ਼ਰੂਰ ਜ਼ਰੂਰ ਫੋਲੋ ਕਰੋ। ਧੰਨਵਾਦ।